ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਸਵਾਲ ਪੈਦਾ ਹੁੰਦਾ ਹੈ ਕਿ ਜੇ ਪਰਮਾਤਮਾ ਸਭ ਥਾਈਂ ਹੈ, ਜੇ ਉਹ ਸਾਡੇ ਨਾਲ ਹੈ, ਤਾਂ ਫਿਰ ਦਿਖਦਾ ਕਿਉਂ ਨਹੀਂ? ਕਿਉਂਕਿ ਕਹਿੰਦੇ ਆ ਨਾ ਜੀ, ਪਰਮਾਤਮਾ ਦਾ ਰੂਪ ਕਿਹੋ ਜਿਹਾ ਹੈ, ਉਹਨੂੰ ਕਿਸੇ ਨੇ ਦੇਖਿਆ ਅੱਜ ਤੱਕ? ਜੇ ਗੁਰਬਾਣੀ ਵਿਚਾਰ ਦੇ ਵਿੱਚ ਮਹਾਰਾਜ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਅੰਗ 577 ਦੇ ਉੱਪਰ, ਲੋਇ ਨ ਲੋਈ ਡਿਠ, ਪਿਆਸ ਨ ਬੂਝੀ ਮੂਕਣੀ, ਨਾਨਕ ਸੇ ਅੱਖੜੀਆਂ ਬੇਅੰਨ, ਜਿਨੀ ਡਸੰਦੋ ਮਾ ਪਿਰੀ। ਉਹ ਕਹਿੰਦੇ ਭਾਈ, ਉਸ ਪਰਮਾਤਮਾ ਨੂੰ ਵੇਖਣ ਵਾਲੀਆਂ ਉਹ ਅੱਖੀਆਂ ਹੋਰ ਨੇ, ਜਿਨ੍ਹਾਂ ਨਾਲ ਉਸ ਪਿਆਰੇ ਦੇ ਦਰਸ਼ਨ ਹੁੰਦੇ ਹਨ। ਸਾਡੀਆਂ ਸਰੀਰਕ ਅੱਖਾਂ ਸਰੀਰਕ ਹੋਂਦ ਨੂੰ ਹੀ ਦੇਖ ਸਕਦੀਆਂ। ਆਹ ਸਰੀਰਕ ਅੱਖਾਂ ਕੇਵਲ ਦੁਨਿਆਵੀ ਪਦਾਰਥਾਂ ਨੂੰ, ਸਰੀਰਕ ਹੋਂਦ ਨੂੰ ਹੀ ਦੇਖ ਸਕਦੀਆਂ ਨੇ। ਤੇ ਨਿਰੰਕਾਰ ਦਾ ਕੋਈ ਸਰੀਰ ਨਹੀਂ ਹੈਗਾ, ਕਿਉਂਕਿ ਰੂਪ ਨ ਰੇਖ ਨ ਰੰਗ ਕਿਛ, ਤ੍ਰਹਿ ਗੁਣ ਤੇ ਪ੍ਰਭਿੰਨ, ਤਿਸੀ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਉਹ ਦੁਨੀਆ ਵਿੱਚ ਸਾਰੇ ਸਰੀਰ ਭਾਵੇਂ ਮਨੁੱਖ ਦਾ ਹੈ, ਪਸ਼ੂ ਪੰਛੀ ਹੈ, ਬਨਸਪਤੀ ਹੈ ਜਾਂ ਜਲ ਜੀਵ ਦਾ ਹੈ, ਸਾਰੇ ਪੰਜ ਤੱਤ ਦੇ ਨੇ। ਇਹ ਹਵਾ, ਪਾਣੀ, ਅਗਨੀ ਆਦਿ ਤੋਂ ਬਣਦੇ ਨੇ। ਤੇ ਜਦੋਂ ਇਹ ਸਰੀਰ ਖਤਮ ਹੁੰਦਾ ਹੈ, ਬਿਨਸਦਾ ਹੈ, ਤਾਂ ਉਹ ਆਪੋ ਆਪਣੇ ਤੱਤ ਅੰਦਰ ਸਮਾ ਜਾਂਦੇ ਨੇ, ਮਿੱਟੀ ਮਿੱਟੀ ਨਾਲ ਰਲ ਜਾਂਦੀ ਹੈ। ਗੁਰੂ ਫਰਮਾਨ ਨੇ 885 ਅੰਕ ਤੇ ਰਾਮਕਲੀ ਰਾਗ ਦੇ ਵਿੱਚ ਕਹਿੰਦੇ, ਪਵਣੇ ਮੇ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਉਹ 'ਚ ਸਮਾ ਜਾਂਦੇ ਨੇ, ਪਰੰਤੂ ਜਿਹੜਾ ਨਿਰੰਕਾਰ ਹੈ, ਉਹ ਅਭੰਗੀ ਵਿਭੂਤੇ ਹੈ, ਅਥਵਾ ਉਹਦੀ ਵਿਭੂਤੀ ਜਾਂ ਤੱਤ ਨਾਸ ਰਹਿਤ ਹਨ। ਉਹਦੀ ਭਭੂਤ ਸਵਾਹ ਨਹੀਂ ਬਣਦੀ, ਉਹ ਤੱਤਾਂ 'ਚ ਨਹੀਂ ਰਲਦਾ। ਇਸੇ ਲਈ ਇਸ ਦੀ ਹੋਂਦ ਨੂੰ ਤ੍ਰੈ ਕਾਲੀ, ਭਾਵ ਭੂਤ, ਭਵਿੱਖ ਤੇ ਵਰਤਮਾਨ ਰਹਿਣ ਵਾਲੀ ਹੈ ਅਤੇ ਇਹ ਜਨਮ ਮਰਨ ਵਿੱਚ ਨਹੀਂ ਤੇ ਨਾ ਹੀ ਉਸਦੇ ਕੋਈ ਮਾਤਾ ਪਿਤਾ ਨੇ। ਤਾਤ ਨ ਮਾਤ ਨ ਜਾਤ ਜਾ ਕਰ ਜਨਮ ਮਰਨ ਵਿਹੀਨ। ਤਾਂ ਅਜਿਹੇ ਨਿਰੰਕਾਰ ਨੂੰ ਜਾਣਿਆ ਕਿਵੇਂ ਜਾਵੇ, ਉਹਦੀ ਸੂਝ ਕਿਵੇਂ ਪਵੇ? ਗੁਰਬਾਣੀ ਉਹਦਾ ਗੁਣ ਨਿਧਾਨ ਹੋਣਾ ਨਿਸ਼ਚੈ ਕਰਾਉਂਦੀ ਹੈ। ਉਹ ਗੁਣਾਂ ਦਾ ਭੰਡਾਰ ਹੈ ਜਾਂ ਗੁਣ ਸਰੂਪ ਹੈ। ਉਹਦੇ ਸਾਰੇ ਗੁਣਾਂ ਦਾ ਵਰਣਨ ਮਨੁੱਖ ਦੀ ਸਮਰੱਥਾ ਤੋਂ ਬਾਹਰ ਹੈ। ਉਸ ਵੱਲੋਂ ਕੀਤੇ ਜਾਂਦੇ ਕਰਮਾਂ ਨੂੰ ਵੇਖ ਕੇ ਹੀ ਉਹਦੇ ਨਾਮ ਰੱਖੇ ਗਏ ਨੇ, ਕਿਉਂਕਿ ਕਰਮ ਨਾਮ ਵਰਨਤ ਸੋ ਮਤ, ਜਿਹੋ ਜਿਹਾ ਉਹਦਾ ਕੰਮ ਦੇਖਿਆ, ਉਹੋ ਜਿਹਾ ਉਹਦਾ ਨਾਮ ਪਾ ਦਿੱਤਾ। ਭਾਵੇਂ ਜਾਪ ਸਾਹਿਬ ਅੰਦਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੇ ਕਿਤਨੇ ਹੀ ਕਰਮ ਨਾਮ ਕਥੇ ਹਨ, ਪਰ ਫਿਰ ਵੀ ਕਹਿੰਦੇ ਨੇ, ਤਵ ਸਰਬ ਨਾਮ ਕਥੇ ਕਵਨ, ਗੁਰੂ ਸਾਹਿਬ ਦਾ ਫਰਮਾਨ ਹੈ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਗੁਰਮਤਿ ਅਨੁਸਾਰ ਐਸੇ ਸਾਹਿਬ ਗੁਣੀ ਨਿਧਾਨਾਂ ਦੇ ਗੁਣ ਗਾਉਣਾ ਤੇ ਉਹਨਾਂ ਦਾ ਵਿਚਾਰ ਕਰਨਾ ਹੀ ਉਹਦੇ ਦਰ ਤੇ ਪ੍ਰਵਾਨ ਪੈਣ ਦੇ, ਉਹਦਾ ਪਿਆਰ ਜਿੱਤਣ ਦਾ ਇੱਕੋ ਇੱਕ ਸਾਧਨ ਹੈ। ਜਪ ਜੀ ਸਾਹਿਬ ਅੰਦਰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਸ਼ਨ ਕਰਦੇ ਨੇ, ਫਿਰ ਕੇ ਅੱਗੇ ਰਖੀਐ ਜੇ ਦਿਸੇ ਦਰਬਾਰ। ਇਹਦੀ ਵਿਚਾਰ ਫਿਰ ਕਰਾਂਗੇ ਜੀ। ਸੋ ਅੱਜ ਦੀ ਵਿਚਾਰ ਹੈ ਜੀ, ਪ੍ਰਮਾਤਮਾ ਹੈ ਤੇ ਦਿਖਦਾ ਕਿਉਂ ਨਹੀਂ? ਸੋ ਗੁਰੂ ਪਿਆਰੇ ਜ਼ਰੂਰ ਸਰਵਣ ਕਰਿਓ, ਹੋਰਨਾਂ ਨੂੰ ਵੀ ਕਰਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।